ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ T V ਵੀਹ APNA CHANNEL। ਤੁਹਾਨੂੰ ਦੱਸ ਦਈਏ ਕਿ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਮੌਕੇ ਸ੍ਰੀ ਅਨੰਦਪੁਰ ਸਾਹਿਬ ਵਿੱਚ ਸ਼ਰਧਾਲੂਆਂ ਤੇ ਸੰਗਤਾਂ ਦੀ ਸਹੂਲਤ ਲਈ ਵਿਆਪਕ ਪ੍ਰਬੰਧ ਕੀਤੇ ਜਾਣਗੇ, ਜਿਸ ਲਈ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਅਤੇ ਕੀਰਤਪੁਰ ਸਾਹਿਬ ਦਾ ਚੌਮੁਖੀ ਵਿਕਾਸ ਕਰਵਾਇਆ ਜਾਵੇਗਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਅੱਜ ਰੂਪਨਗਰ ਵਿਖੇ ਜ਼ਿਲ੍ਹੇ ਦੇ ਸਮੂਹ ਅਧਿਕਾਰੀਆਂ ਦੀ ਸ਼ਹੀਦੀ ਸਮਾਗਮਾਂ ਸੰਬੰਧੀ ਰੱਖੀ ਇੱਕ ਵਿਸ਼ੇਸ਼ ਮੀਟਿੰਗ ਮੌਕੇ ਕੀਤਾ। ਉਹਨਾਂ ਕਿਹਾ ਕਿ ਸ਼ਹੀਦੀ ਸਮਾਗਮ ਨਵੰਬਰ ਮਹੀਨੇ ਵਿੱਚ ਆਯੋਜਿਤ ਹੋਣਗੇ ਅਤੇ ਪੰਜਾਬ ਸਰਕਾਰ ਵੱਲੋਂ ਇਹਨਾਂ ਸਮਾਗਮਾਂ ਨੂੰ ਵੱਡੇ ਪੱਧਰ ਤੇ ਮਨਾਇਆ ਜਾਵੇਗਾ, ਜਦਕਿ ਇਸ ਪਵਿੱਤਰ ਮੌਕੇ ਲੱਖਾਂ ਦੀ ਤਾਦਾਦ 'ਚ ਸੰਗਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਤੇ ਕੀਰਤਪੁਰ ਸਾਹਿਬ ਵਿਖੇ ਪੁੱਜੇਗੀ। ਇਸ ਮੌਕੇ ਹੋਰ ਕੀ ਕੁਝ ਕਿਹਾ ਮੰਤਰੀ ਹਰਜੋਤ ਸਿੰਘ ਬੈਂਸ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਸ ਕਿਸੇ ਕਪੈਸਿਟੀ ਦੇ ਵਿੱਚ ਵੀ ਆਪਾਂ ਬੈਠੇ ਹਾਂ, ਉਹਦੇ ਵਿੱਚ ਆਪਾਂ ਆਪਣੇ ਵੱਲੋਂ ਆਪਣਾ ਇੱਕ ਸੌ ਦਸ ਪਰਸੈਂਟ ਦਈਏ। ਇਹ ਬਹੁਤ ਪਾਵਨ ਪਵਿੱਤਰ ਧਰਤੀ ਹੈ। ਨੌਵੇਂ ਪਾਤਸ਼ਾਹ ਦਾ ਇਤਿਹਾਸ ਬਹੁਤ ਵੱਡਾ ਹੈ। ਉਹਨੇ ਮੁੱਲ ਜਿਹੜੇ ਤਿੰਨ ਪਿੰਡ ਲੈ ਕੇ ਅਨੰਦਪੁਰ ਸਾਹਿਬ ਸ਼ਹਿਰ ਵਸਾਇਆ, ਚੱਕ ਨਾਨਕੀ ਵਸਾਇਆ, ਫਿਰ ਅਨੰਦਪੁਰ ਸਾਹਿਬ ਬਣਿਆ, ਖਾਲਸੇ ਦੀ ਜਨਮ ਭੂਮੀ ਹੈ। ਤੇ ਪਿੱਛੇ ਜੇ ਮੈਂ ਪਟਨਾ ਸਾਹਿਬ ਗਿਆ ਸੀ, ਜਦੋਂ ਮੈਂ ਪਟਨਾ ਸਾਹਿਬ ਗਿਆ, ਉੱਥੇ ਦੇ ਸਿੱਖਾਂ ਦੇ ਨਾਲ ਜਦੋਂ ਗੱਲਬਾਤ ਕੀਤੀ, ਜਿਹੜੇ ਉੱਥੇ ਦੀ ਲੋਕਲ ਕਮਿਊਨਿਟੀ ਹੈ, ਉਹਨਾਂ ਦੇ ਅੱਖਾਂ 'ਚ ਹੰਝੂ ਆ ਗਏ ਜਦੋਂ ਉਹ ਦੱਸ ਰਹੇ ਸੀ ਕਿ ਜਦੋਂ ਉੱਥੇ ਪੁਰਬ ਮਨਾਏ ਗਏ ਦਸ਼ਮੇਸ਼ ਪਿਤਾ ਦੇ ਗੁਰਪੁਰਬ ਪ੍ਰਕਾਸ਼ ਦਿਹਾੜੇ ਦੇ, ਜੋ ਬੰਦੋਬਸਤ ਸਰਕਾਰ ਨੇ ਕੀਤਾ, ਜੋ ਨਿਤਿਸ਼ ਕੁਮਾਰ ਜੀ ਨੇ ਉਸ ਵਕਤ ਕੀਤਾ, ਜਿੰਨੇ ਸਿੱਖ ਸੀ ਉਹ ਅੱਖਾਂ 'ਚੋਂ ਰੋਣ ਲੱਗ ਗਏ। ਤਾਂ ਉਸ ਵਕਤ ਇਹ ਸਮਝਿਆ ਕਿ ਸਾਡੇ ਕੋਲ ਅੱਜ ਅਸੀਂ ਸਾਰੇ ਬੈਠੇ ਹਾਂ, ਤੁਸੀਂ ਹੋ ਸਕਦਾ ਕੋਈ ਐਕਸੀਅਨ ਹੋਵੇ, ਕੋਈ ਐਸਡੀਓ ਹੋਵੇ, ਕੋਈ ਵੱਖ-ਵੱਖ ਮਹਿਕਮੇ 'ਚ ਹੈ, ਡੀਸੀ ਸਾਹਿਬ ਆਪਣੀ ਕਪੈਸਿਟੀ 'ਚ, ਐਸਡੀਐਮ ਸਾਹਿਬ ਆਪਣੀ ਕਪੈਸਿਟੀ 'ਚ, ਤੇ ਮੈਂ ਐਜ਼ ਅ ਇਸ ਹਲਕੇ ਦੀ ਨੁਮਾਇੰਦਗੀ ਕਰ ਰਿਹਾ ਲੋਕਾਂ ਨੂੰ, ਬੀਇੰਗ ਅ ਮਿਨਿਸਟਰ, ਤਾਂ ਮਨ ਦੇ ਉੱਤੇ ਬਹੁਤ ਵੱਡਾ ਬੋਝ ਹੈ। ਆਪਾਂ ਆਪਣੇ ਵੱਲੋਂ ਆਪਣਾ ਇੱਕ ਸੌ ਦਸ ਪਰਸੈਂਟ ਦੇਣਾ, ਸਮਾਂ ਥੋੜਾ ਰਹਿ ਗਿਆ। ਲੋਕਲ ਲੋਕਾਂ ਨੂੰ ਵੀ ਲੱਗਣਾ ਚਾਹੀਦਾ ਕਿ ਹਾਂ ਵੀ ਇਹ ਡਿਵੈਲਪਮੈਂਟ ਹੋਈ ਹੈ, ਤੇ ਜਿੰਨੀ ਵੀ ਸੰਗਤ ਆਵੇ ਉਹਦੇ ਲਈ ਆਪਾਂ ਬੈਸਟ ਤੋਂ ਬੈਸਟ ਬੰਦੋਬਸਤ ਹੋਣ। ਅੱਜ ਸਵੇਰੇ ਅਸੀਂ ਮੀਟਿੰਗ ਕਰਕੇ ਆਏ ਹਾਂ, ਆਉਣ ਵਾਲੇ ਦਿਨਾਂ 'ਚ ਦੇਖੋਗੇ ਖੂਬ ਐਡਵਰਟਾਈਜ਼ਮੈਂਟ ਪੂਰੇ ਦੇਸ਼ ਦੇ ਵਿੱਚ ਸਾਢੇ ਤਿੰਨ ਸੌ ਸਾਲਾਂ ਦੀ ਕੀਤੀ ਜਾਊਗੀ। ਅਸੀਂ ਪੂਰੇ ਦੇਸ਼ ਚੋਂ, ਵਿਦੇਸ਼ ਚੋਂ ਜਿਹੜੇ ਆ, ਕਿਉਂਕਿ ਨੌਵੇਂ ਪਾਤਸ਼ਾਹ ਸਿਰਫ ਇੱਕ ਧਰਮ ਦੇ ਨਹੀਂ, ਉਹਨਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ। ਹਰ ਧਰਮ, ਹਰ ਜਾਤੀ ਉਹਨਾਂ ਨੂੰ ਆਪਣਾ ਮੰਨਦਾ ਹੈ। ਤਾਂ ਸਾਨੂੰ ਅਸੀਂ ਚਾਹੁੰਦੇ ਕਿ ਪੂਰੇ ਦੇਸ਼ ਵਿਦੇਸ਼ ਤੋਂ ਜਿਹੜੇ ਸ਼ਰਧਾਲੂ ਹੈ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਣ, ਜਿੱਥੇ ਜਿੱਥੇ ਨੌਵੇਂ ਪਾਤਸ਼ਾਹ ਗਏ ਆ ਪੰਜਾਬ ਦੇ ਵਿੱਚ ਆਉਣ। ਬੜੇ ਵੱਡੇ ਲੈਵਲ ਦੀ ਤਿਆਰੀ ਪੂਰੇ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਕਸ਼ਮੀਰ ਤੋਂ ਯਾਤਰਾ ਸ਼ੁਰੂ ਕਰਾਂਗੇ, ਫਿਰ ਦਿੱਲੀ ਤੱਕ ਜਾਵਾਂਗੇ, ਪਰ ਉਹਦਾ ਜਿਹੜਾ ਕੋਰ ਆਫ the heart ਜਿਹੜੇ ਇਵੈਂਟ ਹੋਣਗੇ ਉਹ ਸ਼੍ਰੀ ਅਨੰਦਪੁਰ ਸਾਹਿਬ ਨੂੰ ਸਿਲੈਕਟ ਕੀਤਾ ਗਿਆ। ਕਿਉਂਕਿ ਇਹ ਸ਼ਹਿਰ ਉਹਨੀ ਵਸਾਇਆ, ਇੱਥੋਂ ਹੀ ਗੁਰੂ ਸਾਹਿਬ ਸ਼ਹਾਦਤ ਦੀ ਯਾਤਰਾ ਲਈ ਗਏ, ਇੱਥੇ ਹੀ ਬਾਬਾ ਜੀਵਨ ਸਿੰਘ ਜੀ ਉਹਨਾਂ ਦਾ ਸੀਸ ਲੈ ਕੇ ਉਹਨਾਂ ਦਾ ਸੀਸ ਦਾ ਸੰਸਕਾਰ ਹੋਣਾ। ਇਸ ਕਰਕੇ ਹੁਣ ਹੋਰ ਤੇਜ਼ੀ ਲਿਆਂਦੇ ਹੋਏ ਹਰ ਹਫਤੇ, ਬਹੁਤਾ ਤੁਹਾਡਾ ਸਮਾਂ ਨਹੀਂ ਲੈਣਾ, ਕੋਸ਼ਿਸ਼ ਕਰਾਂਗੇ ਅੱਧੇ ਪੌਣੇ ਘੰਟੇ 'ਚ ਮੀਟਿੰਗਾਂ ਹੁੰਦੀਆਂ ਰਿਹਾ ਕਰਨਗੇ। ਪਰ ਜਿਹੜਾ ਰਿਵਿਊ ਹੈ, ਮੇਰਾ ਕੰਮ ਇੱਥੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੀ ਸਹਾਇਤਾ ਕਰਨਾ ਹੈ। ਜਿਹੜੀ ਚੀਜ਼ਾਂ ਇਸ ਲੈਵਲ ਤੋਂ ਜਾ ਕੇ ਚੰਡੀਗੜ੍ਹ ਫਸਦੀਆਂ ਨੇ, ਮੇਰਾ ਕੰਮ ਉਹ ਤੁਹਾਨੂੰ ਕਲੀਅਰ ਕਰਕੇ ਲੈ ਕੇ ਆਉਣਾ। ਤੁਹਾਡਾ ਕੰਮ ਹੈ ਡੀਸੀ ਸਾਹਿਬ ਦੀ ਰਹਿਨੁਮਾਈ ਹੇਠ ਉਹਨਾਂ ਚੀਜ਼ਾਂ ਨੂੰ ਔਨ ਗਰਾਊਂਡ ਐਗਜ਼ੀਕਿਊਟ ਕਰਾਉਣਾ। ਤਾਂ ਆਪਾਂ ਹੁਣ ਇੱਕ ਆਈਟਮ ਵਾਈਜ਼ ਕਰਾਂਗੇ, ਕੋਸ਼ਿਸ਼ ਕਰਾਂਗੇ ਨੂੰ ਹਰ ਵੀਕਲੀ ਨੂੰ ਇਦਾਂ ਰਿਵਿਊ ਰੱਖਾਂਗੇ।